ਔਰ ਖਾਸ ਕਰਕੇ ਕਿਉਂਕਿ ਅਸੀਂ ਪੰਜਾਬ ਭਾਜਪਾ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਜਿਹੜੀ ਪੰਜਾਬ 'ਚ ਚੋਣ ਹੋਈ ਹੈ, ਕਿਤੇ ਨਾ ਕਿਤੇ ਇਹ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਪਰ ਇੱਕ ਰੈਫਰੈਂਡਮ ਸੀਗਾ। ਆਪ ਜੀ ਨੂੰ ਯਾਦ ਹੋਏਗਾ, ਜਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੂਰੇ ਪੰਜਾਬ 'ਚ ਰੋਡ ਸ਼ੋਜ਼ ਕਰਦੇ ਸੀ, ਰੈਲੀਆਂ ਤੋਂ ਬਚਦੇ ਰਹੇ, ਰੋਡ ਸ਼ੋਜ਼ ਕਰਦੇ ਸੀਗੇ। ਉਹਨਾਂ ਰੋਡ ਸ਼ੋਜ਼ ਦੇ ਦੌਰਾਨ ਉਹ ਬਾਰ-ਬਾਰ ਕਹਿੰਦੇ ਸੀ ਕਿ ਸਾਡੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ। ਉਹ ਜਿਹੜਾ ਵੋਟ ਹੈ, ਉਹ ਸਾਫ਼ ਔਰ ਸਪਸ਼ਟ ਦਿਖ ਗਿਆ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਜਿਹੜੀ ਹੈ, ਤਿੰਨ ਲੋਕ ਸਭਾ ਤੱਕ ਸਿਮਟ ਕੇ ਰਹਿ ਗਈ ਹੈ। ਇਹਦਾ ਮਤਲਬ 10 ਸੀਟਾਂ ਦੇ ਉੱਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਆਪਣਾ ਮਤ ਦਿੱਤਾ ਹੈ। ਇਹਦਾ ਮਤਲਬ ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਸੱਤਾ ਦੇ ਅੰਦਰ ਰਹਿਣ ਦਾ ਨੈਤਿਕ ਮੋਰਲ ਰਾਈਟ ਖੋ ਚੁੱਕੀ ਹੈ। ਦੋਸਤੋ, ਆਮ ਆਦਮੀ ਪਾਰਟੀ ਦਾ ਹਾਲ ਤਾਂ ਇੰਨਾ ਮਾੜਾ ਹੋਇਆ ਹੈ ਕਿ ਵੀ ਇਹਨਾਂ ਦੇ ਜਿਹੜੇ ਲਗਭਗ ਅੱਠ ਮੰਤਰੀ ਜਿਹੜੇ ਹੈ, ਉਹ ਆਪਣੇ ਇਲਾਕਿਆਂ 'ਚ ਚੋਣਾਂ ਹਾਰ ਗਏ ਨੇ। ਜੇ ਹਰ ਮੰਤਰੀ ਦੀ ਵਿਧਾਨ ਸਭਾ ਦੇਖੀਏ ਤੇ ਵੋਟਾਂ ਦੇ ਹਿਸਾਬ ਨਾਲ ਉਹ ਹਾਰ ਗਏ ਨੇ। ਚਾਰ ਤਾਂ ਇਹਨਾਂ ਦੇ ਮੰਤਰੀ ਚੋਣਾਂ 'ਚ ਹੀ ਖੜ੍ਹੇ ਸੀਗੇ, ਕੁਲਦੀਪ ਸਿੰਘ ਧਾਲੀਵਾਲ ਜੀ, ਬਲਬੀਰ ਸਿੰਘ ਜੀ, ਗੁਰਮੀਤ ਸਿੰਘ ਖੁੱਡੀਆਂ, ਲਾਲਜੀਤ ਭੁੱਲਰ। ਭੁੱਲਰ ਸਾਹਿਬ ਦੇ ਤਾਂ ਗੱਲਾਂ ਵੀ ਬੜੀਆਂ ਪਪੂਲਰ ਹੋਈਆਂ। ਰਾਮਗੜ੍ਹੀਆ ਸਮਾਜ ਨੇ ਉਹਦਾ ਵਿਰੋਧ ਵੀ ਕੀਤਾ, ਅਸੀਂ ਵੀ ਵਿਰੋਧ ਕੀਤਾ ਉਸ ਗੱਲ ਦਾ, ਵਕੀਲਾਂ ਨੇ ਵਿਰੋਧ ਕੀਤਾ, ਇਹ ਚੋਣਾਂ ਹਾਰ ਗਏ। ਇਹਦੇ ਨਾਲ ਨਾਲ 51 ਐਮਐਲਏਜ਼ 92 ਵਿੱਚੋਂ ਆਮ ਆਦਮੀ ਪਾਰਟੀ ਦੇ ਚੋਣਾਂ ਹਾਰ ਗਏ। ਇਹ ਕਲੀਅਰ ਕੱਟ ਪੰਜਾਬ ਦੇ ਲੋਕਾਂ ਨੇ ਆਪਣਾ, ਜਿਹਨੂੰ ਕਹਿੰਦੇ ਇੰਗਲਿਸ਼ 'ਚ ਕਹਿੰਦੇ ਵਰਡ ਹੈ, ਮੈਂਡੇਟ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਦਿੱਤਾ ਹੈ, 2 ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ ਦਿੱਤਾ ਹੈ, ਉਹਨਾਂ ਦੀ ਵਾਅਦਾ ਖਿਲਾਫੀ ਦੇ ਉੱਪਰ ਦਿੱਤਾ ਹੈ, ਝੂਠ ਬੋਲ ਕੇ ਸੱਤਾ ਪ੍ਰਾਪਤ ਕੀਤੀ ਉਹਦੇ ਖਿਲਾਫ ਦਿੱਤਾ ਹੈ। ਵੈਸੇ ਅੱਜ ਇੱਕ ਅਖਬਾਰ ਨੇ ਲਿਖਿਆ ਵੀ ਹੈ ਕਿ ਜੇ ਅਸੀਂ ਪੂਰੇ VOTING pattern ਨੂੰ ਵਿਧਾਨ ਸਭਾ ਵਾਸਤੇ ਦੇਖੀਏ ਤੇ ਉਸ VOTING pattern ਹਿਸਾਬ ਨਾਲ ਤ੍ਰਿਸ਼ੰਕੂ ਵਿਧਾਨ ਸਭਾ ਬਣਦੀ ਹੈ। ਸੋ ਅੱਜ ਦਾ ਜਿਹੜਾ ਇਹਦਾ ਵਨ ਲਾਈਨ ਕਹਿਣਾ ਹੋਏ ਤੇ ਇਹ ਚੋਣਾਂ ਜਿਹੜੀਆਂ ਲੋਕ ਸਭਾ ਚੋਣਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਮੈਂਡੇਟ ਹੈ। ਔਰ ਇਹ ਗੱਲ ਦਾ ਕਹਿਣ ਦਾ ਸਾਨੂੰ ਭਗਵੰਤ ਮਾਨ ਸਾਹਿਬ ਨੇ ਇਲੈਕਸ਼ਨ ਕੈਂਪੇਨ ਦੇ ਦੌਰਾਨ ਇਹ ਕਹਿ ਕੇ ਕਿਹਾ ਕਿ ਮੇਰੇ ਪਾਓ, ਲੋਕਾਂ ਨੇ ਵੋਟ ਪਾਤੀ। ਮੈਂ ਆਪ ਜੀ ਨੂੰ ਬਹੁਤ ਸਾਡੇ ਲੋਕ ਨੇ ਆਂਕੜੇ ਨੂੰ ਪਿੱਛੇ ਘੁਮਾਉਂਦੇ ਨੇ। ਸਾਡੇ ਹਿਸਾਬ ਨਾਲ ਆਂਕੜੇ ਕੀ ਜੇ ਅੰਦਰ ਕਿਸੇ ਸਭ ਗੇਨ ਕੀਤਾ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਦਾ ਜੇ ਮੁੱਲਾਂਕਣ ਕਰਨਾ ਹੈਗਾ, ਤੁਸੀਂ ਪੰਜ ਸਕਦੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਲਗਭਗ 25 ਸਾਲ 100 ਵਿਧਾਨ ਸਭਾ ਦੇ ਚੋਣ 2022 ਚ ਲੜੀ ਸੀ।
2024 ਚ ਆ ਕੇ 13 ਦੀ 13 ਲੋਕ ਸਭਾ ਦੇ ਉੱਪਰ ਚੋਣ ਲੜੀ ਸੀ। ਮੇਰੀ ਆਪਣੀ ਹੋਸ਼ 'ਚ ਮੈਨੂੰ ਯਾਦ ਨਹੀਂ ਹੈ, ਮੈਂ 2000 ਤੋਂ ਪੰਜਾਬ ਭਾਜਪਾ 'ਚ ਐਕਟਿਵ ਹਾਂ, ਉਸ ਤੋਂ ਪਹਿਲੇ ਇੱਕ ਵਿਦਿਆਰਥੀ ਜਥੇਬੰਦੀ ਦਾ ਕਾਰਕੁਨ ਹੁੰਦਾ ਸੀਗਾ, ਕਿ ਭਾਰਤੀ ਜਨਤਾ ਪਾਰਟੀ ਨੇ 13 ਦੀ 13 ਲੋਕ ਸਭਾ ਚੋਣਾਂ ਲੜੀਆਂ ਹੋਣ। ਮੇਰੀ ਹੋਸ਼ 'ਚ ਨਹੀਂ ਹੈ, ਲੜੀਆਂ ਹੋਣੀਆਂ, ਰਿਕਾਰਡ ਆ ਜਾਂਦਾ, ਪਰ ਹੋਸ਼ 'ਚ ਨਹੀਂ ਹੈ। ਸੋ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਕਾਰਗੁਜ਼ਾਰੀ ਦਾ ਜੇ ਮੁੱਲਾਂਕਣ ਹੋਣਾ ਹੈ ਤੇ 2022 ਦੀ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹਦੇ ਨਾਲ ਉਹਦੇ ਡਾਟਾ ਨੂੰ ਜੋੜ ਕੇ ਮੁੱਲਾਂਕਣ ਹੋਣਾ ਚਾਹੀਦਾ ਹੈ। ਫੋਰ ਐਗਜ਼ਾਮਪਲ, ਅਸੀਂ ਅਨੰਦਪੁਰ ਸਾਹਿਬ ਲੋਕ ਸਭਾ ਦੀ ਗੱਲ ਕਰਦੇ ਹਾਂ। ਜੇ ਅਨੰਦਪੁਰ ਸਾਹਿਬ ਲੋਕ ਸਭਾ ਦੇਖਣਾ ਕਿ ਭਾਜਪਾ ਦਾ ਵੋਟ ਸ਼ੇਅਰ ਘਟਿਆ ਵਧਿਆ, ਤੇ ਤੁਸੀਂ ਦੇਖਣਾ ਹੋਏਗਾ 2022 ਚ ਅਨੰਦਪੁਰ ਲੋਕ ਸਭਾ ਜਿਹੜੀ ਹੈ ਨੌ ਵਿਧਾਨ ਸਭਾ ਆਂਦੀ ਹੈ, ਮੋਹਾਲੀ ਆਂਦੀ ਹੈ, ਖਰੜ ਆਂਦਾ ਹੈ, ਰੋਪੜ ਆਂਦਾ ਹੈ, ਅਨੰਦਪੁਰ ਸਾਹਿਬ ਆਂਦਾ ਹੈ, ਇਸ ਤਰ੍ਹਾਂ ਬਲਾਚੌਰ ਆਂਦਾ ਹੈ, ਗੜਸ਼ੰਕਰ ਆਂਦਾ ਹੈ, ਨਵਾਂ ਸ਼ਹਿਰ ਆਂਦਾ ਹੈ। ਇਹ ਸਾਰੇ ਦੇ ਅੰਦਰ ਬੀਜੇਪੀ ਨੂੰ 2022 ਚ ਕਿੰਨੀ ਵੋਟਾਂ ਪਈਆਂ ਤੇ ਹੁਣ ਉਹਦਾ ਟੋਟਲ ਦੇਖੋਗੇ ਤੇ ਹੁਣ ਇਸ ਵਾਰ ਕਿੰਨੀ ਵੋਟਾਂ ਪਈਆਂ, ਇਹ ਪਾਰਟੀ ਨੇ ਗਰੋ ਕੀਤਾ ਕਿ ਨਹੀਂ ਕੀਤਾ। ਤੇ ਜੋ ਸਾਡਾ ਐਨਾਲਿਸਿਸ ਕਿ ਭਾਰਤੀ ਜਨਤਾ ਪਾਰਟੀ ਵੋਟ ਸ਼ੇਅਰ 0.6 ਤੋਂ ਲੈ ਕੇ 18.56, 19 ਸ਼ੇਅਰ ਵਧ ਗਿਆ, 19% ਵੋਟਾਂ ਸਾਨੂੰ ਹੈ। ਗੱਲ ਇੱਕ ਅਗਲਾ ਹੈ ਮਤਲਬ 13 ਲੋਕ ਸਭਾ ਦੇ ਅੰਦਰ ਇੱਕੋ ਪੋਲੀਟੀਕਲ ਦਾ 12 ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਵਧਿਆ। ਦੁਬਾਰਾ ਲੋਕ ਸਭਾ ਦੇ ਅੰਦਰ ਜਿਹੜੀ ਹੈ 12 ਦੇ ਭਾਰਤੀ ਜਨਤਾ ਵਧਿਆ। ਮੈਂ ਉਦਾਹਰਨ ਤੇ ਤੁਹਾਨੂੰ ਦੱਸ ਦੇਣਾ, ਸਾਡਾ ਜਿਹੜਾ ਹੈਗਾ ਲੋਕ ਸਭਾ ਦੇ ਅੰਦਰ 1000 ਸਾਡਾ ਵੋਟ ਸ਼ੇਅਰ ਵਧਿਆ। ਅਨੰਦਪੁਰ ਲੋਕ ਸਭਾ ਦੇ ਅੰਦਰ 90,000 ਸਾਡਾ ਵੋਟ ਸ਼ੇਅਰ ਵਧਿਆ। ਇਸ ਤਰ੍ਹਾਂ ਹੀ ਬਠਿੰਡਾ ਦੇ ਅੰਦਰ ਸਾਡਾ 80,000 ਵੋਟ ਸ਼ੇਅਰ ਵਧਿਆ। ਫਰੀਦਕੋਟ ਦੇ ਅੰਦਰ ਸਾਡਾ 1,01,000 ਵੋਟ ਸ਼ੇਅਰ ਵਧਿਆ। ਫਤਿਹਗੜ੍ਹ ਸਾਹਿਬ ਦੇ ਅੰਦਰ 72,000 ਵੋਟ ਸ਼ੇਅਰ ਵਧਿਆ। ਫਿਰੋਜ਼ਪੁਰ ਦੇ ਅੰਦਰ 1,10,000 ਸਾਡਾ ਵੋਟ ਸ਼ੇਅਰ ਵਧਿਆ। ਗੁਰਦਾਸਪੁਰ ਦੇ ਅੰਦਰ 1,21,000 ਸਾਡਾ ਵੋਟ ਸ਼ੇਅਰ ਵਧਿਆ ਹੈ। ਹੁਸ਼ਿਆਰਪੁਰ ਦੇ ਅੰਦਰ 74,000 ਸਾਡਾ ਵੋਟ ਸ਼ੇਅਰ ਵਧਿਆ ਹੈ। ਜਲੰਧਰ ਦੇ ਅੰਦਰ ਸਾਡਾ 90,000 ਵੋਟ ਸ਼ੇਅਰ ਵਧਿਆ ਹੈ। ਖਡੂਰ ਸਾਹਿਬ ਦੇ ਅੰਦਰ ਸਾਡਾ 69,000 ਜਿਹੜਾ ਹੈ ਵੋਟ ਸ਼ੇਅਰ ਵਧਿਆ ਹੈ। ਲੁਧਿਆਣੇ ਦੇ ਅੰਦਰ ਸਾਡਾ 1,50,000 ਭਾਜਪਾ ਦਾ ਵੋਟ ਸ਼ੇਅਰ ਵਧਿਆ ਹੈ। ਪਟਿਆਲਾ ਦੇ ਅੰਦਰ 1,60,000 ਸਾਡਾ ਵੋਟ ਸ਼ੇਅਰ ਵਧਿਆ ਹੈ। ਇੱਕ ਸੰਗਰੂਰ ਲੋਕ ਸਭਾ ਸੀਗੀ ਜਿੱਥੇ ਸਾਡਾ 12,376 ਵੋਟ ਸ਼ੇਅਰ ਘਟਿਆ ਹੈ ਤੇ ਬਾਕੀ 12 ਲੋਕ ਸਭਾ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵਧਿਆ ਹੈ। ਸੋ ਸਾਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਨੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਇੱਕ ਵਿਸ਼ਵਾਸ ਵਿਅਕਤ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਭਾਰਤੀ ਜਨਤਾ ਪਾਰਟੀ ਇੱਕਮਾਤਰ ਪੋਲੀਟੀਕਲ ਪਾਰਟੀ ਰਹਿ ਗਈ ਹੈ, ਜਥੇਬੰਦੀ ਰਹਿ ਗਈ ਹੈ, ਜਿਹਨੂੰ ਹੁਣ ਮੌਕਾ ਦੇਣਾ ਚਾਹੀਦਾ ਹੈ। ਤੇ ਜੇ ਅਸੀਂ ਵੋਟ ਪਰਸੈਂਟੇਜ ਦਾ ਦੇਖੀਏ, ਨੰਬਰ ਆਫ ਵੋਟਸ ਦਾ ਦੇਖੀਏ, 2022 ਦੀ ਵਿਧਾਨ ਸਭਾ ਚੋਣਾਂ ਤੋਂ ਕੰਪੇਅਰ ਕਰਕੇ ਦੇਖੀਏ, ਸਾਫ਼ ਔਰ ਸਪਸ਼ਟ ਦਿਖਦਾ ਹੈ ਕਿ ਆਲਮੋਸਟ 200% ਸਾਡੀ ਪਾਰਟੀ ਦੀ ਵੋਟ ਸ਼ੇਅਰ 'ਚ ਗਰੋਥ ਹੋਈ ਹੈ। ਇਹਦੇ ਨਾਲ ਨਾਲ ਕੁਝ ਗੱਲਾਂ ਹੋਰ ਹੈਰਾਨ ਕਰਨ ਵਾਲੀਆਂ ਨੇ। ਫੋਰ ਐਗਜ਼ਾਮਪਲ, ਜਿਸ ਪੋਲੀਟੀਕਲ ਪਾਰਟੀ ਦਾ ਪੰਜਾਬ 'ਚ ਰਾਜ ਹੈ, ਜਿਹੜੇ ਝੂਠ ਦੀ ਹੱਟੀ ਖੋਲ੍ਹ ਕੇ ਬੈਠੀ ਹੋਈ ਹੈ, ਜਿਹੜੀ ਸੱਚ ਦੇ ਨਾਂ ਤੇ ਹਮੇਸ਼ਾ ਝੂਠ ਬੋਲਦੀ ਹੈ, ਉਹਦੀ 13 ਪਾਰਲੀਮੈਂਟਰੀ ਕਨਸਟੀਚੁਐਂਸੀਜ਼ 'ਚ 13 ਦੀ 13 ਪਾਰਲੀਮੈਂਟਰੀ ਕਨਸਟੀਚੁਐਂਸੀਜ਼ ਦਾ ਵੋਟ ਸ਼ੇਅਰ ਗਿਰਿਆ ਹੈ। ਕੋ ਤਾਂ ਮੈਂ ਤੁਹਾਨੂੰ ਡਾਟਾ ਵੀ ਸੁਣਾ ਦੇਣਾ। ਤਿੰਨ ਸੀਟਾਂ ਜ਼ਰੂਰ ਜਿੱਤ ਗਏ, ਲੇਕਿਨ 13 ਦੀ 13 ਲੋਕ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਦਾ 2022 ਦੀ ਵਿਧਾਨ ਸਭਾ ਚੋਣਾਂ ਨਾਲ ਕੰਪੇਅਰ ਕਰੋ ਤੇ ਵੋਟ ਸ਼ੇਅਰ ਘਟਿਆ ਹੈ। ਦੇਖੋ, ਸੰਦੀਪ ਪਾਠਕ ਜੀ ਬੜੇ ਸਮਾਰਟਲੀ 2019 ਨਾਲ ਕੰਪੇਅਰ ਕਰਕੇ ਆਪਣੇ ਡਾਟਾ ਨੂੰ ਦੇ ਗਏ, ਲੇਕਿਨ ਪਾਠਕ ਸਾਹਿਬ, ਜਦ ਤੁਸੀਂ 2022 ਚ ਵਿਧਾਨ ਸਭਾ ਚੋਣਾਂ ਜਿੱਤੀਆਂ ਸੀ ਤੇ ਤੁਸੀਂ ਗੱਜ ਵੱਜ ਕੇ ਕਿਹਾ ਸੀ ਵੀ ਸਾਡਾ 2019 ਤੋਂ 2022 ਚ ਵੋਟ ਸ਼ੇਅਰ ਵਧਿਆ ਹੈ। ਤੇ ਮੇਰੀ ਬੇਨਤੀ ਹੈ, ਫਿਰ ਜਦ 2024 ਦੀ ਗੱਲ ਆਈ ਤੇ ਫਿਰ 2022 ਨਾਲ ਕੰਪੇਅਰ ਕਰਕੇ 2024 ਦੀ ਗੱਲ ਕਰਦੇ। ਸੋ ਆਮ ਆਦਮੀ ਪਾਰਟੀ ਇੱਕੋ ਪੋਲੀਟੀਕਲ ਪਾਰਟੀ ਹੈ ਪੰਜਾਬ ਦੀ, ਜਿਹਦੇ 13 ਦੇ 13 ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਦਬਾ ਕੇ ਘਟਿਆ। ਇਹਦੇ ਨਾਲ ਨਾਲ ਜੇ ਦੂਜੀ ਪੋਲੀਟੀਕਲ ਪਾਰਟੀ ਹੈ ਜਿਹਦਾ ਵੋਟ ਸ਼ੇਅਰ ਘਟਿਆ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਉਹਦੀ 12 ਲੋਕ ਸਭਾ ਦੇ ਅੰਦਰ ਦਾ ਵੋਟ ਸ਼ੇਅਰ ਘਟਿਆ ਹੈ। ਇੱਕ ਉਹ ਲੋਕ ਸਭਾ ਹੈ, ਤੁਸੀਂ ਸਾਰੇ ਜਾਣਦੇ ਹੋ, ਉੱਥੇ ਹੀ ਉਹਦਾ ਵੋਟ ਸ਼ੇਅਰ ਵਧਿਆ, ਬਾਕੀ ਸਭ ਜਗ੍ਹਾ ਘਟ ਗਿਆ। ਕਾਂਗਰਸ ਜਿਹੜੀ ਅੱਜ ਵੱਡੀ ਵੱਡੀਆਂ ਸਟੇਟਮੈਂਟਸ ਦੇ ਰਹੀ ਹੈ, ਜਿਹੜੀਆਂ ਬਣਦੀ ਵੀ ਹੈ, ਉਹਨਾਂ ਦੇ ਐਮਪੀ ਜਿੱਤ ਕੇ ਆਏ ਵੀ ਨੇ, ਲੇਕਿਨ ਕਾਂਗਰਸ ਜਿਹੜਾ ਹੈ ਉਹਨਾਂ ਦਾ ਸਿਰਫ 6 ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਵਧਿਆ ਔਰ 7 ਦੇ ਅੰਦਰ ਉਹਨਾਂ ਦਾ ਵੋਟ ਸ਼ੇਅਰ ਥੱਲੇ ਗਿਆ ਹੈ। ਸੋ ਇਹ ਕਹਿਣਾ ਗਲਤ ਨਹੀਂ ਹੋਏਗਾ, ਬੀਜੇਪੀ ਹੀ ਇੱਕ ਪੋਲੀਟੀਕਲ ਪਾਰਟੀ ਹੈ ਜਿਹਦਾ ਮੈਕਸਿਮਮ ਲੋਕ ਸਭਾ ਦੇ ਅੰਦਰ ਵੋਟ ਸ਼ੇਅਰ ਵਧਿਆ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਵੀ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ। ਬੀਜੇਪੀ ਦਾ ਜੇ ਤੁਸੀਂ ਵਿਧਾਨ ਸਭਾ ਵਾਈਜ਼ ਵੀ ਦੇਖੋ, ਲਗਭਗ 23 ਵਿਧਾਨ ਸਭਾ, 24 ਵਿਧਾਨ ਸਭਾ ਦੇ ਅੰਦਰ ਸਾਡਾ ਵੋਟ ਸ਼ੇਅਰ ਵਧਿਆ। ਲਗਭਗ 8 ਜਾਂ 10 ਵਿਧਾਨ ਸਭਾ ਜਿੱਥੇ ਅਸੀਂ ਨੰਬਰ 2 ਰਹੇ ਹਾਂ। ਸੋ ਅਸੀਂ ਅਪਵਰਡ ਹਾਂ, ਲੋਕ ਸਾਡੇ ਤੇ ਵਿਸ਼ਵਾਸ ਵਿਅਕਤ ਕਰ ਰਹੇ ਨੇ। ਔਰ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਪੰਜਾਬ ਦੇ ਲੋਕ, ਪੰਜਾਬੀ ਹੁਣ ਭਾਰਤੀ ਜਨਤਾ ਪਾਰਟੀ ਨੂੰ ਵਿਪਕਸ਼ ਦੀ ਭੂਮਿਕਾ 'ਚ ਦੇਖਣਾ ਚਾਹੁੰਦੇ ਨੇ ਔਰ ਸਾਡੇ ਪ੍ਰਧਾਨ ਜਾਖੜ ਸਾਹਿਬ ਦੀ ਅਗਵਾਈ 'ਚ ਅਸੀਂ ਜਿਹੜਾ ਹੈਗਾ ਹੈ, ਆਪਣਾ ਵਿਪਕਸ਼ ਦਾ ਰੋਲ ਅਗਲੇ 2-2.5 ਸਾਲ ਦਬ ਕੇ ਨਿਭਾਵਾਂਗੇ ਔਰ ਉਮੀਦ ਕਰਾਂਗੇ 2027 'ਚ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਜਿਹੜਾ ਹੈ, ਜਿਵੇਂ ਹੁਣ ਵੋਟ ਵਧਾ ਕੇ, ਉਸ ਤਰ੍ਹਾਂ ਵੋਟ ਵਧਾ ਕੇ ਸਾਨੂੰ ਸੇਵਾ ਦਾ ਮੌਕਾ ਦੇਗਾ। ਆਖਰੀ ਸਭ ਤੋਂ ਵੱਡੀ ਮਹੱਤਵਪੂਰਨ ਗੱਲ, ਜਿਹਦੇ ਉੱਪਰ ਆਮ ਆਦਮੀ ਪਾਰਟੀ ਦੇ ਸਭ ਲੋਕ ਚੁੱਪੀ ਧਾਰ ਗਏ ਨੇ, ਨਾ ਤਾਂ ਮਾਨ ਸਾਹਿਬ ਬੋਲਦੇ ਨੇ ਤੇ ਨਾ ਹੀ ਚੁਟਕੀ ਵਾਲੀ ਸਾਡੀ ਭੈਣ ਜਿਹੜੀ ਕਹਿੰਦੀ ਸੀ ਐਮਐਸਪੀ ਦੇ ਦਾਂਗੀ, ਅਨਮੋਲ ਗਗਨ ਮਾਨ ਬੋਲ ਰਹੀ ਹੈ, ਨਾ ਹੀ ਬਾਰ-ਬਾਰ ਬਿਆਨ ਦੇਣ ਵਾਲੇ, ਹਰ ਛੋਟੀ ਵੱਡੀ ਗੱਲ ਤੇ ਲੀਡਰ ਆਫ ਆਪੋਜੀਸ਼ਨ ਨਾਂ ਤੇ ਬਿਆਨ ਦੇਣ ਵਾਲੇ ਹਰਪਾਲ ਚੀਮਾ ਜੀ ਬੋਲ ਰਹੇ ਨੇ, ਨਾ ਅਮਨ ਅਰੋੜਾ ਜੀ ਬੋਲ ਰਹੇ ਨੇ, ਨਾ ਕੁਲਤਾਰ ਸੰਧਵਾਂ ਜੀ ਬੋਲ ਰਹੇ ਨੇ। ਸਾਰੇ ਚੁੱਪੀ ਧਾਰ ਕੇ ਬਹਿ ਗਏ ਨੇ। ਸੰਦੀਪ ਪਾਠਕ ਜੀ ਨੇ ਵੀ ਚੁੱਪੀ ਧਾਰ ਲਈ ਹੈ, ਜਿਨ੍ਹਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਕਲੇਮ ਕੀਤਾ। ਆਮ ਆਦਮੀ ਪਾਰਟੀ ਸਾਰੀ ਚੁੱਪੀ ਧਾਰ ਕੇ ਬਹਿ ਗਈ ਹੈ। ਉਹ ਇੱਕੋ ਮੁੱਦਾ ਹੈ, ਆਮ ਆਦਮੀ ਪਾਰਟੀ ਨੇ ਬਾਰ-ਬਾਰ ਕਿਹਾ ਸੀਗਾ, ਦਿੱਲੀ ਦੇ ਸ਼ਰਾਬ ਘੁਟਾਲੇ ਦੇ ਅੰਦਰ ਅਰਵਿੰਦ ਕੇਜਰੀਵਾਲ ਸੰਲਿਪਤ ਨਹੀਂ ਹੈ, ਇਹਨਾਂ ਨੂੰ ਧੱਕੇ ਨਾਲ ਫਸਾਇਆ ਜਾ ਰਿਹਾ ਹੈ। ਔਰ ਲੋਕ ਵੋਟ ਦੇ ਕੇ ਜਵਾਬ ਦੇ ਦੇਣਗੇ ਕਿ ਅਰਵਿੰਦ ਕੇਜਰੀਵਾਲ ਜਿਹੜਾ ਹੈਗਾ ਹੈ, ਉਹ ਇਮਾਨਦਾਰ ਹੈ, ਉਹਨੂੰ ਗਲਤ ਫਸਾਇਆ ਜਾ ਰਿਹਾ ਹੈ। ਤੇ ਜੇ ਦਿੱਲੀ ਦੇ ਲੋਕ ਸਭਾ ਦਾ ਅਸੀਂ ਰਿਜ਼ਲਟ ਦੇਖ ਲਈਏ, ਸਾਰੀ ਦੀ ਸਾਰੀ ਲੋਕ ਸਭਾ ਦੇ ਉੱਪਰ ਆਮ ਆਦਮੀ ਪਾਰਟੀ ਹਾਰ ਗਈ ਹੈ। ਇਹਦਾ ਮਤਲਬ ਸਾਫ਼ ਔਰ ਸਪਸ਼ਟ ਹੈ ਕਿ ਦਿੱਲੀ ਦੇ ਲੋਕਾਂ ਨੇ ਮੰਨ ਲਿਆ ਹੈ ਕਿ ਦਿੱਲੀ ਦਾ ਮੁੱਖ ਮੰਤਰੀ ਜਿਹੜਾ ਹੈ ਉਹ ਸ਼ਰਾਬ ਘੁਟਾਲੇ 'ਚ ਸੰਲਿਪਤ ਹੈ। ਜੇ ਪੰਜਾਬ 'ਚ ਆ ਜਾਓ ਤੇ ਪੰਜਾਬ ਦੇ ਅੰਦਰ ਵੀ ਜਿਸ ਹਿਸਾਬ ਨਾਲ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਸਭ ਪੂਰੇ ਸਾਰੇ ਲੋਕ ਸਭਾਵਾਂ ਦੇ ਅੰਦਰ ਡਿੱਗਿਆ ਹੈ, ਥੱਲੇ ਗਿਆ ਹੈ, ਇੱਕੋ ਪੋਲੀਟੀਕਲ ਪਾਰਟੀ ਜੇ 13 13 ਲੋਕ ਸਭਾ 'ਚ ਵੋਟ ਸ਼ੇਅਰ ਡਿੱਗਿਆ ਹੈ, ਤੇ ਸਾਫ਼ ਔਰ ਸਪਸ਼ਟ ਹੈ, ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਵੀ ਮੰਨ ਲਿਆ ਹੈ ਕਿ ਅਰਵਿੰਦ ਕੇਜਰੀਵਾਲ ਜੀ ਸ਼ਰਾਬ ਘੁਟਾਲੇ 'ਚ ਸੰਲਿਪਤ ਨੇ, ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਉਹਨਾਂ ਪ੍ਰਸ਼ਨ ਚਿੰਨ੍ਹ ਖੜਾ ਕਰਤਾ ਹੈ। ਸੋ ਮੇਰੀ ਅੱਜ ਦੋ ਬੇਨਤੀਆਂ ਹੈ। ਪਹਿਲੀ ਬੇਨਤੀ ਆਮ ਆਦਮੀ ਪਾਰਟੀ ਨੂੰ ਕਿ ਉਹ ਇਹਦੇ ਉੱਪਰ ਸਪਸ਼ਟੀਕਰਨ ਜਾਰੀ ਕਰੇ, ਕਿਆ ਇਹ ਮੈਂਡੇਟ ਜਿਹੜਾ ਆਇਆ ਹੈ ਅਰਵਿੰਦ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਸੰਲਿਪਤ ਨਾਲ ਮੈਂਡੇਟ ਨਹੀਂ ਮੰਨਿਆ ਜਾਏਗਾ? ਕਿਉਂਕਿ ਸਾਰਾ ਸਾਰਾ ਦਿੱਲੀ ਸਾਫ਼ ਹੋ ਗਏ, ਪੰਜਾਬ 'ਚ ਤੁਸੀਂ 10 ਸੀਟਾਂ ਤੁਹਾਨੂੰ ਨਹੀਂ ਆਈਆਂ, ਸਿਰਫ ਤਿੰਨ ਆਈਆਂ। ਦੂਸਰਾ, ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਹੈ, 2 ਸਾਲ ਦੀ ਕਾਰਗੁਜ਼ਾਰੀ ਹੈ, ਕਿਆ ਇਹ ਉਹਦੇ ਖਿਲਾਫ ਫਤਵਾ ਨਹੀਂ ਹੈ? ਜਿਵੇਂ ਮਾਨ ਸਾਹਿਬ ਨੇ ਆਪਣੇ ਰੋਡ ਸ਼ੋਜ਼ ਦੇ ਅੰਦਰ ਬਾਰ-ਬਾਰ ਕਲੇਮ ਕੀਤਾ ਸੀ ਕਿ ਮੇਰੇ ਵਰਕਿੰਗ ਦੇ ਉੱਪਰ ਇਹ ਫਤਵਾ ਹੋਏਗਾ। ਆਮ ਆਦਮੀ ਪਾਰਟੀ ਝੂਠ ਦੀ ਹੱਟੀ ਹੈ, ਝੂਠ ਬੋਲਣ ਵਾਲੀ ਮਸ਼ੀਨ ਹੈ, ਕੋਈ ਵਾਅਦਾ ਵਫਾ ਨਹੀਂ ਕੀਤਾ। ਸਿਰਫ 300 ਯੂਨਿਟ ਬਿਜਲੀ ਕੀਤੀ, ਲੇਕਿਨ ਬਿਜਲੀ ਦੇ ਗਰੰਟੀ ਦੇ ਅੰਦਰ ਇੱਕ ਹੋਰ ਗਰੰਟੀ ਸੀਗੀ। ਇਹ ਆਮ ਆਦਮੀ ਪਾਰਟੀ ਸੀ, ਕਾਗਜ਼ ਵੀ ਦਿਖਾ ਦਾਂਗੇ ਤੁਹਾਨੂੰ, ਤੁਹਾਡਾ ਵੀਡੀਓ ਵੀ ਰੱਖਾ ਕੇਜਰੀਵਾਲ ਸਾਹਿਬ ਦਾ, "जो कहता हूं मैं वो करता हूं", ਔਰ ਰੱਬ ਜਾਣੇ ਯਾਰ, ਜੋ कहਤਾ तो ਕਦੀ ਕੇਜਰੀਵਾਲ ਸਾਹਿਬ ਕਰਦੇ ਨਹੀਂ। 300 ਯੂਨਿਟ ਬਿਜਲੀ ਦੇ ਨਾਲ ਕਿਹਾ ਸੀ ਅਸੀਂ 24 ਘੰਟੇ ਬਿਜਲੀ ਫ੍ਰੀ ਦੇਵਾਂਗੇ। ਪੰਜਾਬ ਦੇ ਅੰਦਰ 24 ਘੰਟੇ ਬਿਜਲੀ ਫ੍ਰੀ ਨਹੀਂ ਮਿਲ ਰਹੀ, ਕੱਟ ਲੱਗ ਰਹੇ ਨੇ, ਲੋਕਾਂ ਨੂੰ ਪਤਾ ਹੈ। ਭੈਣਾਂ ਨੂੰ 1000 ਰੁਪਇਆ ਦੇਵਾਂਗੇ, ਮਾਤਾ ਭੈਣਾਂ ਸਾਰਿਆਂ ਨੂੰ ਦੇਵਾਂਗੇ। ਔਰ ਕੇਜਰੀਵਾਲ ਸਾਹਿਬ ਨੇ ਗਣਿਤ ਵੀ ਦੱਸਿਆ ਸੀ, ਸਾਡੇ ਪ੍ਰਧਾਨ ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਉਚੇਚੇ ਤੌਰ ਤੇ ਕਰਕੇ ਕੇਜਰੀਵਾਲ ਸਾਹਿਬ ਦਾ ਉਹ ਵੀਡੀਓ ਵੀ ਚਲਾਇਆ ਸੀ ਕਿ 20,000 ਕਰੋੜ ਰੁਪਇਆ ਸਾਡੇ ਕੋਲ ਇਲੀਗਲ ਮਾਈਨਿੰਗ ਤੋਂ ਆਏਗਾ। ਅਸੀਂ ਹੁਣ ਦੇ ਸੀਐਮ, ਮੰਤਰੀ ਇਨਵੋਲਵ ਨੇ, ਚੰਨੀ ਸਾਹਿਬ ਦਾ ਨਾਮ ਲਿਆ ਸੀ ਉਹਨਾਂ ਨੇ, ਕੇਜਰੀਵਾਲ ਸਾਹਿਬ ਨੇ, ਤੇ ਉਹਨਾਂ ਨੇ ਕਿਹਾ ਸੀ ਉੱਥੋਂ ਪੈਸਾ 10,000 ਕਰੋੜ ਨਾਲ ਸਾਡਾ ਮਾਵਾਂ ਭੈਣਾਂ ਨੂੰ ਪੈਸੇ ਦੇ ਦਾਂਗੇ। 2 ਸਾਲ ਬੀਤ ਗਏ। ਜੇ ਕੇਜਰੀਵਾਲ ਜੀ ਦੀ ਗੱਲ ਨੂੰ ਅਸੀਂ ਫੜੀਏ ਤੇ ਹੁਣ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦੇ ਮੰਤਰੀ ਜਿਹੜੇ ਹੈ ਉਸੇ ਫਾਰਮੂਲੇ ਤਹਿਤ ਇਲੀਗਲ ਮਾਈਨਿੰਗ ਸੰਲਿਪਤ ਨੇ। ਇਸ ਤਰ੍ਹਾਂ ਹੀ ਇਹਨਾਂ ਨੇ ਜਿਹੜਾ ਕਰਮਚਾਰੀ ਨਾਲ ਵਾਅਦਾ ਕੀਤਾ ਸੀ, ਕੋਈ ਵਾਅਦਾ ਪੂਰਾ ਨਹੀਂ ਕੀਤਾ। ਟ੍ਰੇਡਰਸ ਨਾਲ ਵਾਅਦਾ ਕੀਤਾ ਸੀ, ਕੋਈ ਪੂਰਾ ਨਹੀਂ ਕੀਤਾ। ਬਿਜ਼ਨਸਮੈਨ ਨਾਲ ਵਾਅਦਾ ਕੀਤਾ ਸੀ, ਕੋਈ ਪੂਰਾ ਨਹੀਂ ਕੀਤਾ। ਸਾਡੇ ਕੋਲ ਇਹਨਾਂ ਦੇ ਵਾਅਦਿਆਂ ਦੀ ਪੂਰੀ ਲਿਸਟ ਹੈ। ਭੁਲੇਖੇ ਦੇ ਸ਼ਿਕਾਰ ਨਾ ਰਹਿਣ ਆਮ ਆਦਮੀ ਪਾਰਟੀ ਵਾਲੇ, ਨਾ ਮਾਨ ਸਾਹਿਬ ਰਹਿਣ, ਨਾ ਹਰਪਾਲ ਚੀਮਾ ਜੀ ਰਹਿਣ, ਨਾ ਬਾਕੀ ਲੀਡਰ ਰਹਿਣ। ਅਸੀਂ ਤੁਹਾਡੇ ਵੀਡੀਓ ਵੀ ਨਾਲ ਰੱਖੇ ਹੋਏ ਨੇ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਹਰ ਮਹੀਨੇ ਇੱਕ ਇੱਕ ਵੀਡੀਓ ਵੀ ਜਾਰੀ ਕਰਾਂਗੇ ਔਰ ਤੁਹਾਡਾ ਜਵਾਬ ਮੰਗਾਂਗੇ। ਆਖਿਰ 'ਚ ਇੱਕ ਗੱਲ, ਆਮ ਆਦਮੀ ਪਾਰਟੀ ਦੇ ਐਕਟਿੰਗ ਪ੍ਰੈਜ਼ੀਡੈਂਟ ਬੁੱਧ ਰਾਮ ਵੀ ਜਿਹੜੇ ਹੈ ਆਪਣੇ ਅਸੈਂਬਲੀ 'ਚ ਚੋਣ ਜੇ ਵੋਟ ਐਨਾਲਿਸਿਸ ਦੇਖੀਏ ਤੇ ਵੋਟਾਂ ਹਾਰ ਗਏ ਨੇ, ਥੱਲੇ ਵੋਟਾਂ ਚਲੀ ਗਏ ਨੇ। ਆਖਿਰ 'ਚ ਪੰਜਾਬ ਦੇ ਵੀਰਾਂ ਦਾ, ਪੰਜਾਬ ਦੇ ਲੋਕਾਂ ਦਾ ਭਾਰਤੀ ਜਨਤਾ ਪਾਰਟੀ 'ਚ ਵਿਸ਼ਵਾਸ ਦਿਖਾਉਣ ਦਾ, ਵਿਸ਼ਵਾਸ ਪ੍ਰਗਟਾਉਣ ਦਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਇਹ ਗਰੰਟੀ ਦਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ, ਪ੍ਰਧਾਨ ਜਾਖੜ ਸਾਹਿਬ, ਬਾਕੀ ਜਿੰਨੇ ਸਾਡੇ ਸਮੁੱਚੇ ਲੀਡਰ ਨੇ, ਉਹਨਾਂ ਸਾਰਿਆਂ ਦੀ ਲੀਡਰਸ਼ਿਪ 'ਚ ਪੰਜਾਬ ਦੇ ਅੰਦਰ ਵਿਪਕਸ਼ ਦਾ ਰੋਲ ਅਦਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜੋਸ਼ੀ ਜੀ, ਪੰਜਾਬ 'ਚ ਇੱਕ ਵੋਟ ਸ਼ੇਅਰ ਤੁਸੀਂ ਵਧਣ ਦੀ ਗੱਲ ਕੀਤੀ, ਤਾਂ ਪੰਥਕ ਧਿਰਾਂ ਦਾ ਜਿਹੜਾ ਵੋਟ ਸ਼ੇਅਰ ਵਧਿਆ ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ? ਔਰ ਦੂਸਰਾ, ਭਾਰਤੀ ਜਨਤਾ ਪਾਰਟੀ ਜਿਹੜੇ ਲੋਕ ਇਸ ਤਰ੍ਹਾਂ ਦੀ ਅਲਾਈਨਮੈਂਟ ਨਾਲ ਜੁੜ ਰਹੇ ਨੇ, ਉਹਨਾਂ ਨੂੰ ਤੁਸੀਂ ਆਪਣੇ ਨਾਲ ਜੋੜਨ ਲਈ ਤੁਹਾਡੇ ਕੋਲ ਕੀ ਵਿਜ਼ਨ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਪੋਲਿਟਿਕਸ ਨੂੰ ਕਿਵੇਂ ਆਪਣੇ ਨਾਲ ਜੋੜਨ ਲਈ ਉਹ ਹੈ?
ਪੰਜਾਬ ਦੇ ਅੰਦਰ, ਵੈਸੇ ਤਾਂ ਦੇਸ਼ ਦੇ ਅੰਦਰ ਹਰ ਤਰ੍ਹਾਂ ਦਾ ਵਿਚਾਰ ਆਪਣੀ ਜਗ੍ਹਾ ਰੱਖਦਾ ਹੈ ਔਰ ਇਹ ਇਸ ਦੇਸ਼ ਦੀ ਖੂਬਸੂਰਤੀ ਹੈ ਕਿ ਇਸ ਦੇਸ਼ ਦੇ ਅੰਦਰ ਰਹਿ ਕੇ ਵੀ ਇਸ ਦੇਸ਼ ਦੇ ਬਾਰੇ ਤੁਸੀਂ ਮਾੜਾ ਬੋਲ ਸਕਦੇ ਹੋ, ਦੇਸ਼ ਨੂੰ ਤੋੜਨ ਦੀ ਗੱਲ ਕਰ ਸਕਦੇ ਹੋ। ਲੋਕਾਂ ਨੇ ਜਿਹੜਾ ਹੈਗਾ ਦੋ ਸਾਡੇ ਸਾਥੀਆਂ ਨੂੰ, ਪੰਜਾਬੀ ਵੀਰਾਂ ਨੂੰ ਫਤਵਾ ਦਿੱਤਾ ਹੈ। ਅਸੀਂ ਉਹਨੂੰ ਕਬੂਲ ਕਰਦੇ ਹਾਂ, ਅਸੀਂ ਉਹਨੂੰ ਸਿਰ ਮੱਥੇ ਰੱਖਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਉਹਨਾਂ ਇਲਾਕਿਆਂ ਦੇ ਲੋਕ ਵੀ ਆਉਣ ਵਾਲੇ ਦਿਨਾਂ 'ਚ ਜਾਗਰੂਕ ਹੋਣਗੇ ਤੇ ਅੱਗੇ ਤੋਂ ਜਿਹੜੇ ਲੋਕ ਦੇਸ਼ ਤੋੜਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਇਨਕਰੇਜ ਨਹੀਂ ਕਰਨਗੇ। ਔਰ ਮੈਂ ਇਹ ਵੀ ਉਮੀਦ ਕਰਦਾ ਕਿ ਇਹ ਦੋ ਵੀ ਜਿਹੜੇ ਹੈ, ਹੁਣ ਆਪਣੀ ਜ਼ਿੰਮੇਵਾਰੀ ਨੂੰ ਸਮਝਣਗੇ ਔਰ ਜ਼ਿੰਮੇਵਾਰੀ ਸਮਝ ਕੇ ਆਪਣੀ ਗੱਲ ਕਹਿਣ ਦੀ ਵੀ ਇੱਕ ਸੀਮਾ ਰੱਖਣਗੇ। ਦੇਸ਼ ਰਹਿਣਾ ਚਾਹੀਦਾ ਹੈ, ਦੇਸ਼ ਦੀ ਸਰਹੱਦਾਂ ਸੁਰੱਖਿਅਤ ਰਹਿੰਦੀ, ਉਹਦੇ ਅੰਦਰ ਬਹਿ ਕੇ ਕੋਈ ਗੱਲ ਕਰੋ, ਪਰ ਜੇ ਦੇਸ਼ ਤੋੜਨ ਦੀ ਗੱਲ ਕਰੋਗੇ, ਉਹ ਪਾਰਟੀ ਨੂੰ ਐਕਸੈਪਟੇਬਲ ਨਹੀਂ ਹੈ ਔਰ ਸ਼ਾਇਦ ਕਿਸੇ ਪੋਲੀਟੀਕਲ ਪਾਰਟੀ ਨੂੰ ਐਕਸੈਪਟੇਬਲ ਨਹੀਂ ਹੋਏਗਾ। ਦੂਸਰਾ ਪ੍ਰਸ਼ਨ ਮੈਨੂੰ ਸਮਝ ਨਹੀਂ ਆਇਆ।
ਦੂਸਰਾ ਸਰ, ਇੱਕ ਇਹ ਵੀ ਹੈ ਕਿ ਅੰਮ੍ਰਿਤਪਾਲ ਦਾ ਜੋ ਪੰਜਾਬ 'ਚ ਮਸਲਾ ਬਣ ਰਿਹਾ, ਕਿ ਉਹਨਾਂ ਨੂੰ ਸ਼ਾਇਦ ਹੁਣ ਰਾਹਤ ਮਤਲਬ ਮਿਲ ਸਕਦੀ ਹੈ, ਰਾਹਤ ਮਿਲ ਸਕਦੀ ਹੈ ਕਿ ਸ਼ਾਇਦ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਕਾਨੂੰਨੀ ਜਾਂ ਕਿਸੇ ਸਰਕਾਰ ਪੱਖੋਂ ਜੇਲ੍ਹ ਤੋਂ ਬਾਹਰ ਕੱਢਿਆ ਜਾ ਸਕਦਾ। ਇਹਦੇ ਲਈ ਤੁਹਾਡਾ ਪਾਰਟੀ ਪੱਖੋਂ ਕੀ ਹੈ ਕਿ ਕਿਸ ਤਰ੍ਹਾਂ ਨਾਲ ਤੁਹਾਡੀ?
ਦੇਖੋ, ਕਾਨੂੰਨ ਆਪਣਾ ਕੰਮ ਕਰੇਗਾ, ਉਸ 'ਚ ਸਾਡਾ ਕੋਈ ਰੋਲ ਹੀ ਨਹੀਂ ਹੈ। ਜੇ ਉਹਨਾਂ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਜਿਹੜੇ ਇਲੈਕਸ਼ਨ ਕਮਿਸ਼ਨ ਬਣਿਆ ਹੈ, ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਾਨੂੰਨ ਬਣੇ ਨੇ, ਉਹਨਾਂ ਕਾਨੂੰਨ ਜਾਂ ਰੂਲਸ ਦੇ ਤਹਿਤ ਚੋਣ ਲੜਨੀ ਅਲਾਉਡ ਸੀ, ਤੇ ਉਹਦੇ ਰੂਲਸ ਦੇ ਤਹਿਤ ਜੇ ਪਰਮਿਸ਼ਨ ਹੋਏਗੀ ਤੇ ਡੈਫੀਨੇਟਲੀ ਉਹ ਬਾਹਰ ਆ ਪਾਣਗੇ, ਨਹੀਂ ਹੋਏਗੀ ਤੇ ਫਿਰ ਨਹੀਂ ਆ ਪਾਣਗੇ। ਜੋ ਕਰੇ ਕਾਨੂੰਨ ਕੰਮ ਕਰੇਗਾ।
ਜੇ ਕੋਈ ਸਰਕਾਰ ਪੱਖੋਂ ਬਣਦੀ ਹੈ ਰਾਹਤ ਤਾਂ?
ਸਰਕਾਰ ਦਾ ਕੋਈ ਨਹੀਂ, ਇਸ 'ਚ ਕਾਨੂੰਨ ਹੀ ਆਪਣਾ ਕੰਮ ਕਰੇਗਾ। ਬਹੁਤ ਬਹੁਤ ਧੰਨਵਾਦ ਜੀ। ਇਹ ਚੋਣ ਹੋਈ ਹੈ ਔਰ ਖਾਸ ਕਰਕੇ ਕਿਉਂਕਿ ਅਸੀਂ ਪੰਜਾਬ ਭਾਜਪਾ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਜਿਹੜੀ ਪੰਜਾਬ 'ਚ ਚੋਣ ਹੋਈ ਹੈ, ਕਿਤੇ ਨਾ ਕਿਤੇ ਇਹ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਪਰ ਇੱਕ ਰੈਫਰੈਂਡਮ ਸੀਗਾ। ਆਪ ਜੀ ਨੂੰ ਯਾਦ ਹੋਏਗਾ, ਜਦ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੂਰੇ ਪੰਜਾਬ 'ਚ ਰੋਡ ਸ਼ੋਜ਼ ਕਰਦੇ ਸੀ, ਰੈਲੀਆਂ ਤੋਂ ਬਚਦੇ ਰਹੇ, ਰੋਡ ਸ਼ੋਜ਼ ਕਰਦੇ ਸੀਗੇ। ਉਹਨਾਂ ਰੋਡ ਸ਼ੋਜ਼ ਦੇ ਦੌਰਾਨ ਉਹ ਬਾਰ-ਬਾਰ ਕਹਿੰਦੇ ਸੀ ਕਿ ਸਾਡੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ। ਉਹ ਜਿਹੜਾ ਵੋਟ ਹੈ, ਉਹ ਸਾਫ਼ ਔਰ ਸਪਸ਼ਟ ਦਿਖ ਗਿਆ। ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਜਿਹੜੀ ਹੈ, ਤਿੰਨ ਲੋਕ ਸਭਾ ਤੱਕ ਸਿਮਟ ਕੇ ਰਹਿ ਗਈ ਹੈ। ਇਹਦਾ ਮਤਲਬ 10 ਸੀਟਾਂ ਦੇ ਉੱਪਰ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਆਪਣਾ ਮਤ ਦਿੱਤਾ ਹੈ। ਇਹਦਾ ਮਤਲਬ ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਸੱਤਾ ਦੇ ਅੰਦਰ ਰਹਿਣ ਦਾ ਨੈਤਿਕ ਮੋਰਲ ਰਾਈਟ ਖੋ ਚੁੱਕੀ ਹੈ। ਦੋਸਤੋ, ਆਮ ਆਦਮੀ ਪਾਰਟੀ ਦਾ ਹਾਲ ਤਾਂ ਇੰਨਾ ਮਾੜਾ ਹੋਇਆ ਹੈ ਕਿ ਵੀ ਇਹਨਾਂ ਦੇ ਜਿਹੜੇ ਲਗਭਗ ਅੱਠ ਮੰਤਰੀ ਜਿਹੜੇ ਹੈ, ਉਹ ਆਪਣੇ ਇਲਾਕਿਆਂ 'ਚ